ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਆ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਇੱਕ ਘਰੇਲੂ ਘਰ ਦੇ ਵਿੱਚੋਂ ਆਪਾਂ ਵੀਡੀਓ ਬਣਾਉਣ ਪਹੁੰਚੇ ਆ। ਪਿੰਡ ਖਾਰਾ, ਤਹਿਸੀਲ ਜ਼ਿਲ੍ਹਾ ਇਸ ਪਿੰਡ ਨੂੰ ਸ਼੍ਰੀ ਤਰਨਤਾਰਨ ਸਾਹਿਬ ਲੱਗਦਾ। ਓਨਰ ਸਰਦਾਰ ਜਗਤਾਰ ਸਿੰਘ ਉਹਨਾਂ ਦੇ ਘਰ ਪਹੁੰਚੇ ਆ ਦੋਸਤੋ। ਜਿੰਨੇ ਵੀ ਪਸ਼ੂ ਤੁਸੀਂ ਸਾਹਮਣੇ ਦੇਖ ਰਹੇ ਜੇ, ਘਰੇ ਬਿਲਕੁਲ ਘਰੇਲੂ ਪਸ਼ੂ ਰੱਖੇ ਹੋਏ ਹੈਗੇ ਆ, ਠੀਕ ਆ ਜੀ। ਤੇ ਘਰੇਲੂ ਪਸ਼ੂਆਂ ਦੇ ਵਿੱਚੋਂ ਅੱਜ ਇੱਕ ਭਾਜੀ ਹੁਣੀ ਇੱਕ ਵਹਿੜ ਸੇਲ ਕਰਦੇ ਆ। ਇਹ ਵਹਿੜ ਦੀ ਡਿਟੇਲ ਮੈਂ ਤੁਹਾਡੇ ਨਾਲ ਖੁਦ ਸਾਂਝੀ ਕਰ ਦਿਆਂਗਾ, ਠੀਕ ਹੈ ਜੀ। ਪ੍ਰੋਪਰ ਡਿਟੇਲ ਤੁਹਾਨੂੰ ਮਿਲ ਜੂਗੀ। ਕੋਈ ਵੀ ਸੱਜਣ ਵੀਰ ਆਪਣਾ ਇਸ ਲੋਕੇਸ਼ਨ ਤੇ ਵਿਜ਼ਿਟ ਕਰਨਾ ਚਾਹੁੰਦਾ ਤੇ ਖਾਰਾ ਪਿੰਡ ਆ। ਜਦੋਂ ਆਪਾਂ ਬਿਲਕੁਲ ਹਰੀਕੇ ਪੱਤਣ ਤੋਂ ਸਰਹਾਲੀ ਨੂੰ ਆਉਣੇ ਆ, ਠੀਕ ਹੈ ਜੀ, ਸਰਹਾਲੀ ਤੋਂ ਪਹਿਲਾਂ ਕੋਈ 3 ਕਿਲੋਮੀਟਰ ਖਾਰੇ ਵਾਲੀ ਨਹਿਰ ਵੀ ਵੱਜਦੀ ਹੈ, ਜਿਹੜੀ ਅੱਗੇ ਫਤਿਹਾਬਾਦ ਨੂੰ ਜਾਂਦੀ ਹੈ, ਸ਼੍ਰੀ ਗੋਇੰਦਵਾਲ ਸਾਹਿਬ ਨੂੰ ਜਾਂਦੀ ਹੈ। ਤੇ ਪਹਿਲਾ ਪਿੰਡ ਆ ਬਿਲਕੁਲ ਮੇਨ ਨੈਸ਼ਨਲ ਹਾਈਵੇ ਬਠਿੰਡਾ ਅੰਮ੍ਰਿਤਸਰ ਤੋਂ ਕੋਈ ਅੱਧਾ ਕਿਲੋਮੀਟਰ ਇਸੇ ਮੇਨ ਨੈਸ਼ਨਲ ਹਾਈਵੇ ਦੇ ਉੱਪਰ ਹੀ ਪਿੰਡ ਆ, ਖਾਰਾ ਪਿੰਡ। ਤੇ ਇੱਥੇ ਆਣ ਕੇ ਮੇਰਾ ਭਰਾ ਕੋਈ ਵੀ ਆਪਣੀ ਟਿੱਪ ਕੇ ਤਸੱਲੀ ਕਰ ਸਕਦਾ। ਵਹਿੜ ਤੁਸੀਂ ਸਾਹਮਣੇ ਦੇਖ ਲਓਗੇ, ਇਹ ਗੱਭਣ ਢੁੱਕੀ ਵਹਿੜ ਤੁਹਾਨੂੰ ਦਿਖਾ ਰਹੇ ਆਪਾਂ, ਠੀਕ ਹੈ ਜੀ। ਸੋ ਜਿੱਦਾਂ ਘਰ ਵਾਲੇ ਨੇ ਆਪਾਂ ਨੂੰ ਡਿਟੇਲ ਇਹਦੀ ਦਿੱਤੀ ਆ, ਪੂਰੀ ਜਾਣਕਾਰੀ ਦੱਸੀ ਆ, ਇਹ ਗੱਭਣ ਆ ਦੋਸਤੋ, 15 ਲੈ ਜੇ, 17 ਲੈ ਜੇ, ਦਿਨ ਹਜੇ ਇੰਨੇ ਕੁ ਕੱਢਦੀ ਆ, ਕਿਉਂਕਿ ਲਿਖਤੀ ਤੌਰ ਤੇ ਇਹਨਾਂ ਦੇ ਕੋਲ ਦਿਨ ਨਹੀਂ ਲਿਖੇਗੇ। ਬਾਕੀ ਮੇਰਾ ਸੱਜਣ ਵੀਰ ਕੋਈ ਵੀ ਇੱਥੇ ਆਉਂਦਾ, ਠੀਕ ਹੈ ਜੀ, ਇੱਕ ਲੇਵੇ ਤੋਂ ਬਾਕੀ ਲੱਥੀ ਬਣੀ ਤੋਂ ਤੁਸੀਂ ਵੇਖ ਕੇ ਤਸੱਲੀ ਕਰ ਸਕਦੇ ਜੇ। ਇੱਕ ਆਈਡੀਆ ਲਾ ਲਓਗੇ 15 ਲੈ ਕੇ ਜਾ ਸਕਦੀ ਹੈ ਜਾਂ 12 ਲੈ ਕੇ ਜਾ ਸਕਦੀ ਹੈ। ਬਾਕੀ ਲੱਥੀ ਲੁੱਥੀ ਥੱਲੇੋਂ ਕਾਫੀ ਆ, ਉਹ ਵੀ ਆਪਾਂ ਪ੍ਰੋਪਰ ਤੁਹਾਨੂੰ ਤਸੱਲੀ ਦੇ ਨਾਲ ਨਾਲ ਦਿਖਾ ਦਿਆਂਗੇ। ਅੱਜ ਜੇਕਰ ਸੂਵੇ ਦੀ ਗੱਲ ਕਰੀਏ ਤਾਂ ਸੂਆ ਇਹਦਾ ਕਿਸਾਨ ਵੀਰੋ ਤੀਜਾ, ਵੈਸੇ ਦੂਜਾ ਵੀ ਉਹਨਾਂ ਨੇ ਕਿਹਾ, ਠੀਕ ਹੈ ਜੀ, ਬਾਕੀ ਹੋ ਸਕਦਾ ਤੀਜਾ ਵੀ ਹੋਵੇ, ਠੀਕ ਆ। ਤੇ ਕ੍ਰਾਸ ਬਰੀਡ ਦੇ ਵਿੱਚ ਆ ਗਈ ਹੈ, ਜਿੱਦਾਂ ਇੱਕ ਸਾਹੀਵਾਲ ਦਾ ਕ੍ਰਾਸ ਕੋਈ ਭਰਾ ਮੰਨ ਲਵੇ, ਸਾਹੀਵਾਲ ਕ੍ਰਾਸ ਬਰੀਡ ਦੇ ਵਿੱਚ ਆ। ਤੇ ਹਾਈਟ ਕੱਦ ਜਿੱਦਾਂ ਕਿ ਨਾਰਮਲ ਆਪਾਂ ਮੀਡੀਅਮ ਹਾਈਟ ਦੇ ਵਿੱਚ ਵਹਿੜਾਂ ਦੇਖਦੇ ਆ, ਮੀਡੀਅਮ ਹਾਈਟ ਕੱਦ ਆ। ਤੇ ਬਾਕੀ ਪਿਛਲੇ ਸੂਬੇ ਦਾ ਦੁੱਧ ਉਹਨਾਂ ਦੱਸਿਆ ਵੀ ਤਕਰੀਬਨ ਕੋਈ 13 14 13 14 ਲੀਟਰ ਦੁੱਧ ਇਹਨੇ ਚਵਾਇਆ। ਸੋ ਬਾਕੀ ਮੇਰਾ ਭਰਾ ਕੋਈ ਵੀ ਆਪਦੀ ਸਮਝ ਵੇਖ ਕੇ ਸੌਦਾ ਕਰ ਲਿਓ, ਠੀਕ ਹੈ ਜੀ। ਨੰਬਰ ਆਪਾਂ ਬਿਲਕੁਲ ਸਕਰੀਨ ਦੇ ਥੱਲੇ ਚਾਲੂ ਕਰ ਦਿਆਂਗੇ, ਨੰਬਰਾਂ ਤੇ ਕਾਲ ਕਰ ਲਿਓ। ਲੇਵੇ ਦੀ ਲੱਥੀ ਬਣੀ ਦੀ ਤੁਸੀਂ ਇਹ ਬੈਕ ਸਾਈਡ ਤੋਂ ਇੱਕ ਆਈਡੀਆ ਲਾ ਸਕਦੇ ਹੋ, ਠੀਕ ਹੈ ਜੀ, ਜਿੰਨੀ ਕੁ ਲੱਥੀ ਬਣੀ ਆ, ਮੁੱਠੀ ਮੁੱਠੀ ਥਣ ਆ। ਬਾਕੀ ਇੱਧਰ ਬਹਿਣੀ ਵਾਲੇ ਪਾਸੇ ਦੋਸਤੋ ਦੋ ਥਣਾਂ ਦੇ ਵਿਚਕਾਰ ਸੈਂਟਰ ਦੇ ਵਿੱਚ ਇੱਕ ਬੱਚਾ ਲੱਗਾ ਨਿੱਕਾ ਜਿਹਾ, ਠੀਕ ਹੈ ਜੀ। ਇੱਕ ਮਾੜੀ ਜਿਹੀ ਫੋਟ ਹੈਗੀ ਆ, ਉਹ ਆਪਾਂ ਤੁਹਾਨੂੰ ਦਿਖਾ ਦਿੰਦੇ ਆ। ਆ ਬਹਿਣੀ ਵਾਲੇ ਪਾਸਿਓਂ ਆ ਚੈੱਕ ਕਰੋ, ਠੀਕ ਆ ਜੀ। ਤੇ ਮਾੜਾ ਜਿਹਾ ਬੱਚਾ ਲੱਗਾ। ਚਲੋ ਵੈਸੇ ਵਹਿੜਾਂ ਦੇ ਵਿੱਚ ਕਈ ਵਾਰ ਬੱਚੇ ਚਾਹੇ ਮਾੜੇ ਮੋੜ ਕੋਈ ਮਾਸ ਜਾਂ ਕੋਈ ਛੋਟਾ ਥਣ, ਠੀਕ ਆ ਜੀ, ਅਕਸਰ ਆਪਾਂ ਵੇਖਦੇ ਰਹਿੰਦੇ ਆ। ਸੋ ਆਹ ਫੇਸ ਕੁਆਲਿਟੀ ਦੀ ਮੂੰਹ ਮੱਥੇ ਦੀ ਤੁਸੀਂ ਚੈੱਕ ਕਰ ਸਕਦੇ ਜੀ, ਠੀਕ ਆ ਜੀ। ਵੈਸੇ ਚਿਹਰੇ ਮੋਹਰੇ ਤੋਂ ਦੂਜਾ ਸੂਆ ਵੀ ਜਾਪਦੀ ਆ, ਬਾਕੀ ਹਰੇਕ ਭਰਾ ਦੀ ਆਪੋ ਆਪਣੀ ਸਮਝ ਆ, ਆਪਦੀ ਸਮਝ ਅਕੋਰਡਿੰਗ ਤੁਸੀਂ ਸੌਦਾ ਕਰ ਲਿਓ। ਤੇ ਬਾਕੀ ਲਿਖਤੀ ਤੌਰ ਤੇ ਇੱਕ ਵਾਰੀ ਫੇਰ ਆਪਾਂ ਦੱਸ ਦਿੰਦੇ ਹਾਂ ਵੀ ਲਿਖਤੀ ਤੌਰ ਤੇ ਕੋਈ ਦਿਨ ਲਿਖੇ ਨਹੀਂਗੇ, ਜਿੰਨੀ ਕੁ ਲੱਥੀ ਆ ਉਸ ਬਿਹਾਫ ਤੇ ਤੁਸੀਂ ਦੇਖ ਲਿਆ ਜੇ 15 ਲੈ ਕੇ ਜਾਂਦੀ ਆ ਜਾਂ 12 ਲੈ ਕੇ ਜਾਂਦੀ ਆ ਜਾਂ 17 ਦਿਨ ਲੈ ਕੇ ਜਾਂਦੀ ਆ, ਠੀਕ ਆ ਜੀ। ਹੋ ਸਕਦਾ ਵੀ ਜਿੰਨੀ ਕੁ ਬਣੀ ਲੱਥੀ ਹੈ ਕਰਮਾਂ ਦੀ, ਠੀਕ ਆ ਜੀ, 10 ਦਿਨਾਂ ਦੇ ਵਿੱਚ ਵਿੱਚ ਹੀ ਆ ਜੇ।
ਹੈ ਉਦਾਂ ਪੂਰੀ ਠੰਡੀ ਧੀਰੀ ਆ, ਸੀਲ ਸਾਊ ਆ, ਠੀਕ ਆ ਜੀ। ਤੇ ਆਹ ਜਿਹੜਾ ਤੁਹਾਨੂੰ ਇੱਕ ਵਾਰੀ ਲੇਵਾ ਫਿਰ ਆਪਾਂ ਲਾਗਿਓਂ ਵਿਖਾ ਦਿੰਦੇ ਆ। ਸੋ ਲਾਏ ਬਣਾਏ ਪਈ ਆ। ਤੇ ਰੇਟ ਡਿਮਾਂਡ ਦੀ ਗੱਲ ਕਰੀਏ ਕਿਸਾਨ ਵੀਰੋ, ਚਾਹੇ ਕੋਈ 60,000 ਚਾਹੇ ਕੋਈ 58,000 ਕਰਾ ਲਓ ਮੁੱਲ, ਇਹ 55,000 ਦੀ ਭਾਜੀਆਂ ਦਾ ਵੀ ਆਪਾਂ ਦੇਣੀ ਆ ਤੇ 55,000 ਦੇ ਵਿੱਚੋਂ ਹੋਰ 3000 ਮਾਨਤਾਨ ਹੋ ਜਾਊਗਾ। 52,000 ਦੀ ਇਹ ਵੈੜ ਤੁਹਾਨੂੰ ਮਿਲ ਜੂਗੀ। ਸੋ 52,000 ਦੀ ਐਂਡ ਤੋਂ ਐਂਡ ਆ। ਬਾਕੀ ਮੌਕੇ ਤੇ ਮੇਰਾ ਭਰਾ ਕੋਈ ਵੀ ਗੱਲਬਾਤ ਕਰ ਲਿਓ, ਕੋਈ ਵਿੱਚੋਂ ਹੁੰਦਾ ਹੋਇਆ ਤੇ ਛੋੜ ਛੱਪਾ ਕੋਈ ਮੌਕੇ ਤੇ ਮਾਨਤਾਨ ਹੋ ਜਾਊਗਾ। ਥੋੜਾ ਜਿਹਾ ਆਪਾਂ ਖੋਲ ਕੇ ਇਹਨੂੰ ਤੋੜ ਕੇ ਦਿਖਾ ਦਿੰਦੇ ਆ। ਵੱਡੇ ਭਾਈ ਮਾੜਾ ਖੋਲ ਕੇ ਇਹਨੂੰ ਦੋ ਕੁ ਗੇੜੇ ਕਢਾ ਦਿਆ ਜੀ ਇੱਧਰ। ਆਹ ਦੇਖੋ ਜੀ, ਠੀਕ ਹੈ। ਸੋ ਕਿਸੇ ਰਕਮ ਦੀ ਕਿਸਾਨ ਵੀਰੋ ਕੋਈ ਭਾਰ ਪਿੱਛੇ ਦੀ ਮੁਸ਼ਕਲ ਨਹੀਂ ਗੀ, ਪਸ਼ੂ ਵਧੇਰੇ ਹੋਣ ਕਰਕੇ ਇਹ ਜਿਹੜੀ ਵਹਿੜ ਬਿਲਕੁਲ ਤਿਆਰੀ ਤੇ ਸੀਗੀ ਤੇ ਵਹਿੜ ਜਿਹੜੀ ਇਹ ਭਾਈ ਹੁਣੀ ਸੇਲ ਕਰਦੇ ਪਏ ਆ, ਠੀਕ ਹੈ ਜੀ। ਕਿਉਂਕਿ ਮਾਲ ਇੱਕ ਪਾਸੇ ਤੁਹਾਨੂੰ ਦਿਖਾਈ ਦਿੱਤਾ, ਥੋੜੀ ਜਿਹੀ ਕੇਅਰ ਘੱਟ ਆ, ਆਪ ਭਾਜੀ ਹੁਣੀ ਫੋਰਨ ਦੇ ਵਿੱਚ ਵੀ ਆ, ਠੀਕ ਹੈ ਜੀ, ਉਹਦੇ ਕਰਕੇ ਥੋੜੀ ਜਿਹੀ ਕਿਤੇ ਨਾ ਕਿਤੇ ਕੇਅਰ ਘੱਟ ਆ। ਜ਼ਿਆਦਾਤਰ ਲੇਡੀਜ਼ ਬੀਬੀਆਂ ਨੂੰ, ਭੈਣਾਂ ਨੂੰ ਜਿਹੜੀ ਮਾਲ ਦੀ ਦੇਖ ਰੇਖ ਕਰਨੀ ਪੈਂਦੀ ਆ ਤੇ ਉਹਦੇ ਕਰਕੇ ਜਿਹੜੀ ਇਹ ਗੱਬਣ ਵੈੜ ਢੁੱਕੀ ਤਿਆਰੀ ਵਾਲੀ ਆ, ਇਹ ਸੇਲ ਕਰਦੇ ਪਏ ਆ। ਸੋ 52,000 ਦੀ ਕਿਸਾਨ ਵੀਰੋ ਇਹ ਵੈੜ ਤੁਹਾਨੂੰ ਮਿਲ ਜੂਗੀ। ਜਿਹੜੇ ਵੀ ਸੱਜਣ ਭਰਾ ਨੂੰ ਪਸੰਦ ਆ ਜੂਗੀ, ਠੀਕ ਆ ਜੀ, ਉਹ ਤੁਸੀਂ ਕੰਟੈਕਟ ਕਰ ਲਿਓ। ਬਾਕੀ ਇੱਥੇ ਆਣ ਕੇ ਜਿੱਦਾਂ ਮਰਜ਼ੀ ਮੇਰਾ ਭਰਾ ਤਿੱਪ ਕੇ ਤਸੱਲੀ ਕਰੋ। ਤੇ ਖਾਸ ਵਿਜ਼ਿਟ ਜਿਹੜੀ ਇੱਕ ਵਾਰੀ ਫੇਰ ਆਪਾਂ ਤੁਹਾਨੂੰ ਦੱਸ ਦਿੰਦੇ ਹਾਂ, ਪਿੰਡ ਖਾਰਾ, ਠੀਕ ਆ ਜੀ, ਹਰੀਕੇ ਪੱਤਨ ਤੋਂ ਸਾਰਾ 10 11 ਕੁ ਕਿਲੋਮੀਟਰ ਦੀ ਦੂਰੀ ਆ। ਸਰਹਾਲੀ ਤੋਂ ਵੀ ਤਕਰੀਬਨ ਇੱਥੋਂ ਕੋਈ 4-5 ਕਿਲੋਮੀਟਰ ਦੀ ਦੂਰੀ ਤੇ ਆ, ਠੀਕ ਆ ਜੀ। ਤੇ ਇਹ ਦੋਸਤੋ ਅੱਜ ਵੈੜ ਦੀ ਡਿਟੇਲ ਸੀਗੀ। ਨੰਬਰ ਆਪਾਂ ਸਕਰੀਨ ਤੇ ਬਿਲਕੁਲ ਥੱਲੇ ਚਾਲੂ ਕਰ ਦਿਆਂਗੇ, ਨੰਬਰਾਂ ਤੇ ਤੁਸੀਂ ਕਾਲ ਕਰਕੇ ਕਰੋ ਗੱਲਬਾਤ। ਬਾਅਦ ਵੀਡੀਓ ਵੇਖਣ ਦੇ ਲਈ ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ। ਸਾਰਿਆਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।